ਭਾਜੀ, ਤੁਹਾਨੂੰ ਯਾਦ ਐ ਕਿੰਨੀਆਂ ਯਾਦਾਂ ਜੁੜੀਆਂ ਸਾਡੀਆਂ ਇਸ ਚੁੱਲ੍ਹੇ ਨਾਲ? ਅਵਤਾਰ, ਇਹ ਚੁੱਲ੍ਹਾ ਯਾਦ ਐ? ਇਸ ਚੁੱਲ੍ਹੇ ਨੇ ਸਾਡੇ ਸਾਰੇ ਸਾਂਝੇ ਪਰਿਵਾਰ ਦੀ ਹਮੇਸ਼ਾ ਹੀ ਭੁੱਖ ਮਿਟਾਈ ਹੈ। ਫੇਰ ਅਸੀਂ ਬਾਹਰ ਚਲੇ ਗਏ, ਤੂੰ ਵੀ ਨੌਕਰੀ ਕਰਨ ਬਾਹਰਲੇ ਸ਼ਹਿਰ ਚਲਾ ਗਿਆ। ਆਹ ਜਿਹੜਾ ਇੱਕ ਚੁੱਲ੍ਹਾ ਸਾਰੇ ਪਰਿਵਾਰ ਦੇ ਢਿੱਡ ਭਰਦਾ ਸੀ, ਕਈ ਗੈਸ ਵਾਲੇ ਚੁੱਲ੍ਹਿਆਂ 'ਚ ਵੰਡਿਆ ਗਿਆ। ਕਦੀ ਤਾਂ ਇਹ ਸਾਡੇ ਸਾਰਿਆਂ ਦਾ ਢਿੱਡ ਭਰਦਾ ਸੀ, ਪਰ ਵੀਰੇ, ਹੁਣ ਓਦਾਂ ਦੀ ਭੁੱਖ ਨਹੀਂ ਮਿਟਦੀ।